ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਅੱਜ ਸਾਡੀ ਭਰਾਤਰੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਤੋਂ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਧਰਮਿੰਦਰ ਸਿੰਘ ਜੀ ਅੱਜ ਪਹੁੰਚੇ ਸੀ ਰੀਜਨਲ ਆਫਿਸ ਪਾਸਪੋਰਟ ਦਾ ਦਫ਼ਤਰ ਜਲੰਧਰ ਵਿਖੇ, ਜੋ ਕਿ ਅ, ਬਹੁਤ ਸਾਰੇ ਅ, ਮੁੱਦੇ ਜਿਹੜੇ ਹੈਗੇ ਆ ਡਿਸਕਸ ਕੀਤੇ ਗਏ ਆ। ਪੰਜ ਮੈਂਬਰੀ ਕਮੇਟੀ ਦੇ ਨਾਲ ਮੀਟਿੰਗ ਵੀ ਕੀਤੀ ਗਈ ਆ, ਜਿਹੜੇ ਇੱਥੋਂ ਦੇ ਹੈੱਡ ਆਫਿਸ ਦੇ ਇੰਚਾਰਜ ਨੇ। ਪਰੰਤੂ ਇੱਕ ਮੁੱਦਾ ਜਿਹੜਾ ਅਸੀਂ ਲੈ ਕੇ ਆਏ ਸੀਗੇ, ਬੜਾ ਵੱਡਾ ਮੁੱਦਾ ਸੀਗਾ ਉਹ, ਤੇ ਉਹ ਨੈਸ਼ਨਲ ਸਿਕਿਉਰਿਟੀ ਨਾਲ ਸੰਬੰਧ ਰੱਖਦਾ ਵਾ, ਕਿਉਂਕਿ ਅ, ਜਿਸ ਤਰ੍ਹਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੇ ਨੈਸ਼ਨਲ ਸਿਕਿਉਰਿਟੀ ਐਨਐਸਏ ਐਕਟ ਬੜੀ ਜਲਦੀ ਲਗਾਇਆ ਗਿਆ, ਪਰੰਤੂ ਇਹਨਾਂ ਅਫਸਰਾਂ ਦੇ ਉੱਤੇ ਜਿਹੜੇ ਕੁਰਸੀਆਂ ਤੇ ਬੈਠੇ ਆ ਏਸੀ ਕਮਰਿਆਂ ਦੇ ਵਿੱਚ, ਇਹਨਾਂ ਦੇ ਉੱਤੇ ਐਨਐਸਏ ਕਦੋਂ ਲੱਗੂਗੀ? ਕਾਰਨ ਕੀ ਹੋਇਆ ਕਿ ਇੱਕ ਛੋਟਾ ਜਿਹਾ ਡਾਕੂਮੈਂਟ ਦਫ਼ਤਰ ਬੰਦ ਹੋਣ ਤੋਂ ਬਾਅਦ ਅ, ਪੰਜ ਹਜ਼ਾਰ ਰੁਪਏ ਲੈ ਕੇ, ਜਿਹੜੇ ਬਾਹਰ ਏਜੰਟ ਬੈਠੇ ਨੇ ਇਹਨਾਂ ਵੱਲੋਂ ਅ, ਪੰਜ ਹਜ਼ਾਰ ਰੁਪਏ ਲੈ ਕੇ ਤੇ ਅ, ਇੱਕ ਡਾਕੂਮੈਂਟ ਦਫ਼ਤਰ ਹੋਣ ਬੰਦ ਹੋਣ ਤੋਂ ਬਾਅਦ ਅ, ਜਿਹੜਾ ਬਾਹਰ ਕੱਢਿਆ ਗਿਆ ਵਾ। ਅਸੀਂ ਉਸ ਮੁੱਦੇ ਤੇ ਅੱਜ ਅ, ਇੱਥੇ ਧਰਨਾ ਮੁਜ਼ਾਹਰਾ ਵੀ ਕੀਤਾ ਤੇ ਮੀਟਿੰਗ ਵੀ ਕੀਤੀ ਆ। ਪਰੰਤੂ ਤੁਸੀਂ ਇਹ ਗੱਲ ਨੂੰ ਅ, ਸੋਚੋ ਕਿ ਜੇ ਪੰਜ ਹਜ਼ਾਰ ਰੁਪਈਆ ਲੈ ਕੇ ਇੱਕ ਛੋਟਾ ਜਿਹਾ ਡਾਕੂਮੈਂਟ ਦਫ਼ਤਰ ਬੰਦ ਹੋਣ ਤੋਂ ਬਾਅਦ ਬਾਹਰ ਕੱਢਿਆ ਜਾ ਸਕਦਾ, ਤੇ ਇਹਨਾਂ ਦਫ਼ਤਰਾਂ ਦੇ ਵਿੱਚ ਪੰਜ ਪੰਜ ਲੈ ਕੇ ਪੰਜ ਪੰਜ ਲੱਖ ਰੁਪਈਆ ਲੈ ਕੇ ਕੀ ਜਿਹੜੇ ਕ੍ਰਿਮੀਨਲ ਮਾਈਂਡਡ ਬੰਦੇ ਨੇ, ਜਿਨ੍ਹਾਂ ਤੋਂ ਦੇਸ਼ ਨੂੰ ਦੇਸ਼ ਦੀ ਸੁਰੱਖਿਆ ਨੂੰ ਖਤਰਾ, ਕਿ ਉਹਨਾਂ ਬੰਦਿਆਂ ਦੇ ਜਿਹੜਾ ਹੈਗਾ ਪਾਸਪੋਰਟ ਜਿਹੜੇ ਜਾਰੀ ਨਹੀਂ ਕੀਤੇ ਜਾਂਦੇ ਹੋਣਗੇ? ਇਹਨਾਂ ਸਾਰੇ ਸਵਾਲਾਂ ਦੇ ਅਸੀਂ ਜਵਾਬ ਲੈਣ ਦੇ ਲਈ ਪ੍ਰਸ਼ਾਸਨ ਦੇ ਅ- ਅਧਿਕਾਰੀਆਂ ਦੇ ਨਾਲ ਬੈਠ ਕੇ ਮੀਟਿੰਗ ਕੀਤੀ ਆ ਤੇ ਸਾਨੂੰ ਆਸ਼ਵਾਸਨ ਦਵਾਇਆ ਗਿਆ, ਦਸ ਦਿਨ ਦਾ ਸਾਡੇ ਕੋਲ ਸਮਾਂ ਲਿਆ ਗਿਆ ਕਿ ਦਸ ਦਿਨ ਦੇ ਵਿੱਚ ਅਸੀਂ ਬੜੀ ਡੂੰਘਾਈ ਦੇ ਨਾਲ ਇਸ ਮਸਲੇ ਦੀ ਜਿਹੜੀ ਹੈਗੀ ਆ, ਕਿਉਂਕਿ ਮਸਲਾ ਦੇਸ਼ ਦੀ ਸੁਰੱਖਿਆ ਨਾਲ ਸੰਬੰਧ ਰੱਖਦਾ ਵਾ, ਬੜੀ ਡੂੰਘਾਈ ਦੇ ਨਾਲ ਅਸੀਂ ਇਹਦੀ ਜਾਂਚ ਕਰਾਂਗੇ ਤੇ ਜਾਂਚ ਕਰਕੇ ਜਿਹੜੀ ਇੱਕ ਅ, ਉਹਦੀ ਕਾਪੀ ਹੈ ਉਹ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੂੰ ਦਿੱਤੀ ਜਾਊਗੀ। ਜੇਕਰ ਅਸੀਂ ਇਹ ਚੇਤਾਵਨੀ ਵੀ ਨਾਲ ਨਾਲ ਇਸ ਵੀਡੀਓ ਜ਼ਰੀਏ ਦੇਣੀ ਚਾਹੁੰਦੇ ਆ ਕਿ ਜੇਕਰ ਅ, ਦਸ ਦਿਨ ਦੇ ਅੰਦਰ ਅੰਦਰ ਅ, ਇਸ ਮਸਲੇ ਦਾ ਹੱਲ ਕੋਈ ਨਾ ਕੱਢਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੱਡੇ ਇਕੱਠ ਕਰਕੇ ਹੋ ਸਕਦਾ ਅਸੀਂ ਰੋਡ ਜਾਮ ਕਰੀਏ, ਹੋ ਸਕਦਾ ਅਸੀਂ ਇਸ ਦਫ਼ਤਰ ਦੇ ਵਿੱਚ ਪੱਕਾ ਦਿਨ ਰਾਤ ਦਾ ਧਰਨਾ ਰੱਖੀਏ। ਉਹ ਮੀਟਿੰਗ ਲਾ ਕੇ ਅਗਲਾ ਏਜੰਡਾ ਜਿਹੜਾ ਤੈਅ ਕੀਤਾ ਜਾਊਗਾ। ਜਿੰਨੇ ਵੀ ਸਾਡੇ ਵੀਰ ਇੱਥੇ ਪਹੁੰਚੇ ਨੇ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਇੱਕ ਛੋਟੇ ਸੱਦੇ ਤੇ ਤੁਸੀਂ ਪਹੁੰਚੇ। ਇੰਨੀਆਂ ਕੁ ਬੇਨਤੀਆਂ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਦਾਸ ਧਰਮਿੰਦਰ ਸਿੰਘ ਬੀਕੇਯੂ ਡਕੌਂਦਾ, ਜ਼ਿਲ੍ਹਾ ਪ੍ਰਧਾਨ ਕਪੂਰਥਲਾ ਜੀ। ਬਾਕੀ ਸਾਡੇ ਡਾਕਟਰ ਸਾਹਿਬ ਜਿਹੜੇ ਪੰਜਾਬ ਕਿਸਾਨ ਯੂਨੀਅਨ ਬਾਗੀ ਦੇ ਜਨਰਲ ਸਕੱਤਰ ਨੇ, ਉਹ ਤੁਹਾਨੂੰ ਦੱਸ ਕੇ ਗਿਆ ਵੀ ਜਿਹੜੇ ਪਾਸਪੋਰਟ ਦੇ ਦਫ਼ਤਰ ਦੇ ਵਿੱਚ ਜਿਹੜਾ ਆਮ ਜਨਤਾ ਦੀ ਜਿਹੜੀ ਲੁੱਟ ਕੀਤੀ ਜਾਂਦੀ ਆ, ਉਹ ਕੁਝ ਦਿਨ ਪਹਿਲਾਂ ਸਾਡੇ ਮਸਲਾ ਧਿਆਨ ਚ ਆਈ ਸੀ, ਤਿੰਨ ਮਸਲੇ। ਅਸੀਂ ਇਹਨਾਂ ਨੂੰ ਕਈ ਵਾਰ ਮਿਲੇ, ਫੋਨ ਤੇ ਵੀ ਗੱਲਾਂ ਹੁੰਦੀਆਂ ਰਹੀਆਂ, ਪਰ ਇਹ ਪਾਸਪੋਰਟ ਦਫ਼ਤਰ ਦੇ ਆਰਪੀਓ ਨੂੰ ਸਾਡੀ ਗੱਲ ਨਹੀਂ ਸਮਝ ਆਉਂਦੀ। ਇਸੇ ਕਰਕੇ ਅਸੀਂ ਇਹ ਸਾਰਾ ਜਿਹੜਾ ਆਪਦੇ ਜਥੇਬੰਦੀ ਦਾ ਸਾਰਾ ਲੀਡਰਸ਼ਿਪ, ਸਾਰਾ ਕੇਡਰ ਜਿਹੜਾ ਇਕੱਠਾ ਕਰਕੇ ਸਾਨੂੰ ਪਾਸਪੋਰਟ ਦਫ਼ਤਰ ਜਿਹੜਾ ਰੀਜਨਲ ਆ ਸਰਕਾਰੀ ਜਿਹੜਾ ਜਲੰਧਰ ਦੇ ਵਿੱਚ, ਉਹਦੇ ਅੱਗੇ ਧਰਨਾ ਲਾਉਣਾ ਪਿਆ।
ਇਹ ਲੁੱਟ ਜਿਹੜੀ ਆਮ ਜਨਤਾ ਦੀ ਜਿਹੜੀ ਲੁੱਟ ਆ, ਇਹ ਛੇਲੀ ਲਾਈ ਤੁਰੇ ਜਾਂਦੇ। ਜੇ ਕਿਸੇ ਦਾ ਇੱਕ ਨਾਂ ਦੇ ਵਿੱਚ ਇੱਕ ਡਬਲਯੂ ਦਾ ਜਾਂ ਵੀ ਦਾ ਫਰਕ ਆ, ਲੱਖਾਂ ਰੁਪਏ, ਡੇਢ ਡੇਢ ਦੋ ਦੋ ਲੱਖ ਰੁਪਏ ਇੱਕ ਇੱਕ ਬੰਦੇ ਕੋਲ ਲੈਂਦੇ। ਜੇ ਮੰਨ ਲਓ ਦਿਹਾੜੀ ਦੇ ਵਿੱਚ ਡੇਢ ਸੌ ਬੰਦਾ ਆਉਂਦਾ ਵਾ ਤੇ ਮੰਨ ਲਓ ਸ਼ਾਮ ਤੱਕ ਕਰੋੜ ਡੇਢ ਕਰੋੜ ਰੁਪਈਆ ਇਕੱਠਾ ਕਰਕੇ ਲੈ ਜਾਂਦੇ। ਆਮ ਲੋਕਾਂ ਦੀ ਜਿਹੜੀ ਇੰਨੀ ਲੁੱਟ ਕਰਦੇ ਆ। ਅਸੀਂ ਤਾਂ ਅੱਗੇ ਕਰਜ਼ੇ ਦੇ ਥੱਲੇ ਦਬੇ ਆ। ਕਦੀ ਸਾਡੀ ਜਿਹੜੀ ਫਸਲ ਆ ਪਾਣੀਆਂ ਦੇ ਨਾਲ ਮਾਰੀ ਜਾਂਦੀ ਆ, ਕਦੀ ਕਦੀ ਜਿਹੜੇ ਗੜੇ ਆ ਜਾਂਦੇ, ਕਦੀ ਕੁਛ ਹੋ ਜਾਂਦਾ। ਇਸ ਕਰਕੇ ਇਹ ਤਾਂ ਜਿੱਦਾਂ ਕਹਿੰਦੇ ਵੀ ਪੱਤਾ ਪੱਤਾ ਜਿਹੜਾ ਸਾਡਾ ਵੈਰੀ ਆ ਕਿਸਾਨਾਂ ਦਾ। ਇਸ ਕਰਕੇ ਅਸੀਂ ਸਾਰੇ ਇਕੱਠੇ ਹੋ ਕੇ ਆਪਦੇ ਜਿਹੜੇ ਆਪ ਨੂੰ ਬਚਾਉਣ ਲੱਗੇ ਆ। ਜਿੱਦਾਂ ਕਹਿੰਦੇ ਅ, ਜਥੇਬੰਦੀਆਂ ਦੇ ਵਿੱਚ ਕਿਨਾਰਾ, ਆਪਣੀ ਰਾਖੀ ਆਪ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਤੇ ਅਸੀਂ ਇਹ ਸਾਰੇ ਵੀਰਾਂ ਅੱਗੇ ਬੇਨਤੀ ਕਰਦੇ ਆ ਵੀ ਜਦੋਂ ਕੋਈ ਇਦਾਂ ਦਾ ਮਸਲਾ ਆਉਂਦਾ, ਸਾਰੇ ਇਕੱਠੇ ਹੋ ਜਾਇਆ ਕਰੋ। ਜਾਂ ਕੋਈ ਹੋਰ ਜਿਹੜਾ ਲੈਂਡ ਪੂਲਿੰਗ ਐਕਟ ਵਰਗੇ ਜਾਂ ਮੀਟਰ ਸੋ ਜਿਹੜਾ ਮੀਟਰਾਂ ਦਾ ਜਿਹੜਾ ਵੀਹ ਸੌ ਵੀਹ ਸੋਧ ਬਿੱਲ ਜਿਹੜਾ ਬਿਜਲੀ ਵਾਲਾ, ਉਹ ਲਿਆ ਕੇ ਲੋਕਾਂ ਦੇ ਜਿਹੜੇ ਘਰਾਂ 'ਚ ਮੀਟਰ ਲਾਏ ਜਾ ਰਿਹਾ। ਇਸ ਕਰਕੇ ਸਾਰੀ ਜਥੇਬੰਦੀਆਂ ਅੱਗੇ ਅਪੀਲ ਆ ਵੀ ਇਕੱਠੇ ਹੋ ਕੇ ਆਮ ਲੋਕਾਂ ਦੀ ਜਿਹੜੀ ਆਪਾਂ ਜਿਹੜੀ ਲੁੱਟ ਹੋ ਰਹੀ ਆ, ਉਹ ਬਚਾਈਏ। ਇਸ ਟਾਈਮ ਹੋਂਦ ਦੀ ਲੜਾਈ ਆ, ਕਿਸਾਨੀ ਜਵਾਨੀ ਸਾਰਾ ਕੁਝ ਬਚਾਉਣ ਦੀ ਜਿਹੜੀ ਲੜਾਈ ਆ, ਜਿਹੜਾ ਘੋਲ ਆ ਇਹ ਬਹੁਤ ਤਕੜਾ ਵਾ। ਇਹ ਸਾਰੇ ਰਲ ਮਿਲ ਕੇ ਲੜਾਂਗੇ ਤਾਂ ਹੀ ਆਪਾਂ ਇਹਦੇ ਸਿਰੇ ਚਾੜ੍ਹ ਸਕਦੇ ਆ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।